ਪੰਜਾਬੀ ਐਕਟਰ ਜਿਮੀ ਸ਼ੇਰਗਿੱਲ ਨੂੰ ਇੱਕ ਵੱਡਾ ਸਦਮਾ ਲੱਗਾ, ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ। ਦੱਸ ਦਈਏ ਕਿ ਇਹ ਖਬਰ ਜਦੋਂ ਸੋਸ਼ਲ ਮੀਡੀਆ ਤੇ ਆਈ, ਉਹਨਾਂ ਦੇ ਫੈਨਸ ਲਗਾਤਾਰ ਉਹਨਾਂ ਨੂੰ ਹੌਸਲਾ ਦੇ ਰਹੇ ਨੇ। ਬਾਲੀਵੁੱਡ ਐਕਟਰ ਜਿਮੀ ਸ਼ੇਰਗਿੱਲ ਜੋ ਆ, ਉਹਨਾਂ ਦੀ ਮਿਲੀ ਜਾਣਕਾਰੀ ਮੁਤਾਬਕ ਉਹਨਾਂ ਦੇ ਪਿਤਾ ਸਤਿਆਜੀਤ ਸਿੰਘ ਸ਼ੇਰਗਿੱਲ ਜੋ ਦਾ ਦੇਹਾਂਤ ਹੋ ਗਿਆ। ਉਹਨਾਂ ਦੀ ਉਮਰ ਕਰੀਬ ਨੱਬੇ ਸਾਲ ਸੀ। ਰਿਪੋਰਟਸ ਦੇ ਮੁਤਾਬਕ ਸੀਨੀਅਰ ਸ਼ੇਰਗਿੱਲ ਦਾ ਦੇਹਾਂਤ ਗਿਆਰਾਂ ਅਕਤੂਬਰ ਨੂੰ ਹੋਇਆ ਸੀ, ਜੋ ਕਿ ਅਮਿਤਾਭ ਬੱਚਨ ਦੇ ਜਨਮ ਦਿਨ ਵਾਲੇ ਦਿਨ ਸੀ। ਸਤਿਆਜੀਤ ਜੀ ਦਾ ਭੋਗ ਜੋ ਆ ਤੇ ਅੰਤਿਮ ਅਰਦਾਸ ਚੌਦਾਂ ਅਕਤੂਬਰ ਨੂੰ ਸ਼ਾਮ ਸਾਢੇ ਚਾਰ ਤੋਂ ਸਾਢੇ ਪੰਜ ਵਜੇ ਦੇ ਵਿਚਕਾਰ ਗੁਰਦੁਆਰਾ ਤਰਨ ਪੋਠੋਹਾਰ ਨਗਰ ਦੇ ਵਿੱਚ ਰੱਖਿਆ ਜਾਵੇਗਾ, ਜੋ ਕਿ ਮੁੰਬਈ ਦੇ ਵਿੱਚ ਹੈ। ਇੱਕ ਸਿੱਖ ਪਰਿਵਾਰ 'ਚ ਜਨਮੇ ਜਸਜੀਤ ਸਿੰਘ ਗਿੱਲ ਉਰਫ ਜਿਮੀ ਮੂਲ ਰੂਪ ਦੇ ਵਿੱਚ ਉੱਤਰ ਪ੍ਰਦੇਸ਼ ਦੇ ਗੋਰਖਪੁਰ ਜ਼ਿਲ੍ਹੇ ਦੇ ਸਰਦਾਰ ਨਗਰ ਦੇ ਦਿਵਾਕੀਆ ਪਿੰਡ ਦੇ ਰਹਿਣ ਵਾਲੇ ਨੇ। ਤੇ ਕਈ ਲੋਕ ਕਹਿੰਦੇ ਨੇ ਕਿ ਅੰਮ੍ਰਿਤਾ ਸ਼ੇਰਗਿੱਲ ਜੋ ਹੈ, ਜਿਮੀ ਸ਼ੇਰਗਿੱਲ ਦੀ ਬਹੁਤ ਨੇੜਲੀ ਰਿਸ਼ਤੇਦਾਰ ਸੀ, ਜਿਸ ਨੂੰ ਵੀਹਵੀਂ ਸਦੀ ਦੇ ਸ਼ੁਰੂ ਦੀਆਂ ਸਭ ਤੋਂ ਮਹਾਨ ਅਵਾਰਡ ਗਾਰਡ ਮਹਿਲਾ ਕਲਾਕਾਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਸੀਗਾ। ਇੱਕ ਇੰਟਰਵਿਊ ਦੇ ਵਿੱਚ ਜਿਮੀ ਨੇ ਯਾਦ ਕੀਤਾ ਸੀ ਕਿ ਆਪਣੀ ਕਿਸ਼ੋਰ ਅਵਸਥਾ ਦੇ ਵਿੱਚ ਉਸਦੇ ਅਤੇ ਉਸਦੇ ਪਿਤਾ ਵਿਚਕਾਰ ਕਾਫੀ ਤਣਾਅ ਵੀ ਰਿਹਾ ਸੀ, ਕਿਉਂਕਿ ਉਸ ਵੇਲੇ ਜਿਮੀ ਸ਼ੇਰਗਿੱਲ ਦੇ ਵੱਲੋਂ ਆਪਣੇ ਕੇਸ ਕੱਟਣ ਦਾ ਫੈਸਲਾ ਕੀਤਾ ਗਿਆ ਸੀ। ਜਿਮੀ ਦੇ ਵਾਲ ਕੱਟਣ ਦੇ ਫੈਸਲੇ ਨੇ ਇੱਕ ਡਿਸਟੈਂਸ ਜੋ ਸੀਗਾ ਉਹਨਾਂ ਦਾ ਤੇ ਉਹਨਾਂ ਦੇ ਫਾਦਰ ਸਾਹਿਬ ਦੇ ਵਿੱਚ ਕ੍ਰੀਏਟ ਕੀਤਾ ਸੀਗਾ। ਲਗਭਗ ਡੇਢ ਸਾਲ ਤੱਕ ਜਿਮੀ ਸ਼ੇਰਗਿੱਲ ਦੀ ਜੋ ਆਪਣੇ ਪਿਤਾ ਦੇ ਨਾਲ ਗੱਲ ਨਹੀਂ ਹੋਈ ਸੀਗੀ, ਤੇ ਕਿਉਂਕਿ ਉਹਨਾਂ ਦੇ ਵੱਲੋਂ ਇੱਕ ਕਦਮ ਚੱਕਿਆ ਗਿਆ ਸੀ ਤੇ ਉਹਨਾਂ ਦੇ ਫਾਦਰ ਸਾਹਿਬ ਬਹੁਤ ਨਾਰਾਜ਼ ਸੀਗੇ। ਮੁਹੱਬਤੇ ਦੇ ਐਕਟਰ ਜਿਮੀ ਸ਼ੇਰਗਿੱਲ, ਜੋ ਕਿ ਇਹਨਾਂ ਦੀ ਫਿਲਮ ਸੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਲਗਭਗ ਅਠਾਰਾਂ ਸਾਲ ਦੀ ਉਮਰ ਤੱਕ ਉਹਨਾਂ ਨੇ ਪੱਗ ਬੰਨੀ ਹੋਈ ਸੀ, ਜਦ ਤੱਕ ਮੇਰੇ ਲਈ ਹੋਸਟਲ ਵਿੱਚ ਵਾਲਾਂ ਨੂੰ ਧੋਣਾ ਤੇ ਸੁਕਾਉਣਾ ਬਹੁਤ ਮੁਸ਼ਕਿਲ ਸੀਗਾ, ਜਿਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਲਿਆ ਸੀਗਾ, ਆਪਣੇ ਪਿਤਾ ਜੀ ਨੂੰ ਆਪਣੇ ਹੋਸਟਲ ਦੇ ਇੱਕ ਦੌਰੇ ਤੇ ਲੈ ਕੇ ਆਏ ਸੀ, ਜਿੱਥੇ ਉਹਨਾਂ ਨੇ ਅਚਾਨਕ ਪੁੱਛਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਵਾਲ ਕੱਟ ਲਏ ਸੀਗੇ। ਉਹਨਾਂ ਨੇ ਦੱਸਿਆ ਸੀਗਾ ਕਿ ਸਿਰਫ ਮੇਰੇ ਮਾਪਿਆਂ ਨੇ ਨਹੀਂ, ਸਗੋਂ ਮੇਰੇ ਪੂਰੇ ਪਰਿਵਾਰ ਨੇ ਮੇਰੇ ਨਾਲ ਡੇਢ ਸਾਲ ਤੱਕ ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ ਸੀ। ਤੇ ਜਿਮੀ ਸ਼ੇਰਗਿੱਲ ਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਮੇਰੇ ਇੱਕ ਮੰਮੀ ਨੂੰ ਛੱਡ ਕੇ, ਜਿਸ ਨੇ ਮੇਰੇ ਤੋਂ ਪਹਿਲਾਂ ਆਪਣੇ ਵਾਲ ਵੀ ਕੱਟੇ ਸਨ, ਉਹਨਾਂ ਦੇ ਵੱਲੋਂ ਗੱਲ ਕੀਤੀ ਗਈ ਸੀ, ਪਰ ਹੋਰ ਕਿਸੇ ਨੇ ਗੱਲ ਨਹੀਂ ਕੀਤੀ ਸੀ। ਜੇਕਰ ਜਿਮੀ ਸ਼ੇਰਗਿੱਲ ਦੀ ਕਰੀਅਰ ਦੀ ਗੱਲ ਕਰੀਏ ਤਾਂ ਆਖਰੀ ਫਿਲਮ ਉਹਨਾਂ ਦੀ ਪੰਜਾਬੀ ਫਿਲਮ ਸੀ ਮਾਂ ਜਾਏ, ਜੋ ਕਿ ਉਨੱਤੀ ਅਗਸਤ ਵੀਹ ਸੌ ਪੱਚੀ ਨੂੰ ਰਿਲੀਜ਼ ਹੋਈ ਸੀ, ਤੇ ਵੈਬ ਸੀਰੀਜ਼ ਰਣਨੀਤੀ ਬਾਲਾਕੋਟ ਐਂਡ ਬਿਯੋਂਡ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਦਿਖਾਈ ਦਿੱਤੀ ਸੀ। ਇਹ O T T ਤੇ ਰਿਲੀਜ਼ ਹੋਈ ਸੀ ਔਰ ਇੱਕ ਸਕਸੈਸਫੁਲ ਸੀ। ਪਰ ਹੁਣ ਜਿਮੀ ਸ਼ੇਰਗਿੱਲ ਨੂੰ ਵੀ ਇੱਕ ਵੱਡਾ ਘਾਟਾ ਪੈ ਗਿਆ, ਕਿਉਂਕਿ ਉਹਨਾਂ ਦੇ ਪਿਤਾ ਜੋ ਆ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਤੇ ਜਲਦ ਹੀ ਉਹਨਾਂ ਦਾ ਅੰਤਿਮ ਜੋ ਅਰਦਾਸ ਹੁੰਦੀ ਹੈ ਉਹ ਹੋਵੇਗੀ। ਤੇ ਇੱਕ ਤੋਂ ਬਾਅਦ ਇੱਕ ਪੰਜਾਬੀ Industry ਤੋਂ ਮੰਦਭਾਗੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇਹ ਉਹ ਘਾਟੇ ਨੇ ਜਿਨ੍ਹਾਂ ਨੂੰ ਕੋਈ ਵੀ ਪੂਰਾ ਨਹੀਂ ਕਰ ਸਕਦਾ।